ਨਾਭਾ ਪਾਵਰ ਲਿਮਟਿਡ ਜੋ ਸਾਡੇ ਯੂਥ ਸ- ਸਾਡੇ ਭਰਾਵਾਂ ਨੇ ਰੋਡ ਤੇ ਸੇਫਟੀ ਨੂੰ ਮੁੱਖ ਰੱਖਦੇ ਹੋਏ ਇਹ ਰੋਡ ਦੀਆਂ ਸੇਫਟੀਆਂ ਵਾਸਤੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਨਾ, ਅਸੀਂ ਬੜੇ ਅਸੀਂ ਅਸਲ ਦੇ ਨਾਲ ਬੜਾ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਯੂਥ ਪਾਵਰ ਦੇ ਮੈਂਬਰ ਵੀ ਸਾਡੇ ਪਰਮਿੰਦਰ ਵੀਰ ਹੋਰੀ ਤੇ ਭਲਵਾਨ ਜੀ ਹੋਰੀ, ਇਹਨਾਂ ਨੇ ਵਿਸ਼ੇਸ਼ ਤੌਰ ਤੇ ਇਹਨਾਂ ਨੇ ਸਮਾਂ ਦਿੱਤਾ ਹੈ। ਤੇ ਇਹਨਾਂ ਸੀਜ਼ਨ ਦੇ ਸਮੇਂ ਦੇ ਵਿੱਚ ਐਕਸੀਡੈਂਟ ਦੇ ਕਾਰਨ ਬਣਦੇ ਨੇ ਕਾਫੀ, ਇਸੇ ਇਹੀ ਕਰਕੇ ਵੀ ਰਾਤ ਨੂੰ ਕੋਈ ਚੀਜ਼ ਖੜ੍ਹੀ ਨਜ਼ਰ ਨਹੀਂ ਆਉਂਦੀ, ਲਾਈਟ ਪੈ ਗਈ ਜਾਂ ਨਹੀਂ ਨਜ਼ਰ ਆਈ, ਤੇ ਰਿਫਲੈਕਟ ਜਦੋਂ ਉਹਤੇ ਲਾਈਟ ਪੈਂਦੀ ਹੈ ਤਾਂ ਦੀਂਹਦੀ ਹੈ, ਚਮਕਦਾ ਹੈ ਦੂਰੋਂ ਵੀ ਕੋਈ ਚੀਜ਼ ਖੜ੍ਹੀ ਹੈ।
ਅੱਜ ਜੀ ਨਾਭਾ ਥਰਮਲ ਪਲਾਂਟ ਰਾਜਪੁਰਾ ਦੇ ਸਹਿਯੋਗ ਨਾਲ ਜੀ ਸਾਡੇ ਡਿਸਟ੍ਰਿਕਟ ਇੰਚਾਰਜ ਸ- ਸ੍ਰੀ ਜੋਗਿੰਦਰ ਸਿੰਘ ਜੀ ਪਟਿਆਲੇ ਤੋਂ ਆਏ ਨੇ ਜੀ। ਜਿਹੜੀ ਇਹ ਮੁਹਿੰਮ ਹੈ ਜੀ, ਅਸੀਂ ਹਰ ਸਾਲ ਅ, ਦੋ ਵਾਰ ਜੀ ਚਲਾਉਂਦੇ ਹਾਂ ਤੇ ਵੈਸੇ ਵੀ ਸਾਡਾ ਸੁਰੱਖਿਆ ਸਪਤਾਹ ਮਨਾਉਂਦੇ ਹਾਂ ਜੀ, ਮਹੀਨਾ ਮਨਾਉਂਦੇ ਹਾਂ, ਉਹਦੇ ਵਿੱਚ ਵੀ ਸਾਡੇ ਵੱਲੋਂ ਟਰੈਕਟਰ ਟਰਾਲੀ ਦੇ ਆਦਿ ਦੇ ਪਿੱਛੇ ਰਿਫਲੈਕਟਰ ਲਗਾਏ ਜਾਂਦੇ ਨੇ।
ਅੱਜ ਨਾਭਾ ਪਾਵਰ ਲਿਮਟਿਡ ਥਰਮਲ ਪਲਾਂਟ ਰਾਜਪੁਰਾ ਵੱਲੋਂ ਜਿਹੜਾ ਸਾਡਾ ਵਢਾਈ ਦਾ ਸੀਜ਼ਨ ਹੈਗਾ ਆ, ਇਹਨੂੰ ਦੇਖਦੇ ਹੋਏ ਰਿਫਲੈਕਟਰ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸਾਲ ਦੇ ਵਿੱਚ ਦੋ ਵਾਰੀ ਅ, ਅਸੀਂ ਇਹ ਜਿਹੜੀ ਮੁਹਿੰਮ ਹੈ, ਸਾਡੇ ਟਰੈਫਿਕ ਪੁਲਿਸ ਉਹਦੇ ਸਹਿਯੋਗ ਨਾਲ ਅਸੀਂ ਕਰਦੇ ਹਾਂ। ਖਾਸ ਤੌਰ ਤੇ ਜਿਹੜੇ ਟਰੈਕਟਰ ਟਰਾਲੀਆਂ ਨੇ ਜਾਂ ਹੋਰ ਮੰਡੀ ਦੇ ਵਿੱਚ ਵਾਹੀਕਲ ਆਉਂਦੇ ਨੇ ਜਿਨ੍ਹਾਂ ਤੇ ਰਿਫਲੈਕਟਰ ਨਹੀਂ ਹੁੰਦੇ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਇਸ ਦੋ ਮੁਹਿੰਮ ਦੇ ਵਿੱਚ ਅਪ੍ਰੈਲ ਅਕਤੂ- ਅਕਤੂਬਰ 'ਚ ਕਵਰ ਕਰਦੇ ਹਾਂ। ਨਾਲ ਨਾਲ ਸਾਡਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਵੀ ਰਹਿੰਦੀ ਹੈ ਵੀ ਜਿਹੜੀ ਰੋਡ ਸੇਫਟੀ ਹੈਗੀ ਹੈ, ਉਹਨੂੰ ਲੈ ਕੇ ਅਸੀਂ ਜ਼ਿੰਮੇਵਾਰੀ ਸਮਝੀਏ ਤੇ ਜਿਹੜੇ ਹਦਾਇਤਾਂ ਨੇ ਟਰੈਫਿਕ ਪੁਲਿਸ ਦੀਆਂ, ਉਹਨੂੰ ਅਸੀਂ ਮੰਨੀਏ, ਕਿਉਂਕਿ ਛੋਟੀ ਜਿਹੀ ਅਣਗਹਿਲੀ ਦੇ ਨਾਲ ਬਹੁਤ ਕੀਮਤੀ ਜਾਨਾਂ ਜਾਂਦੀਆਂ ਨੇ, ਨੁਕਸਾਨ ਹੁੰਦਾ ਆ। ਤੇ ਕਈ ਵਾਰੀ ਟਰੈਫਿਕ ਪੁਲਿਸ ਜਿਹੜੀ ਸਖਤੀ ਦਿਖਾਉਂਦੀ ਆ, ਉਹਦਾ ਕਈ ਵਾਰੀ ਪਬਲਿਕ ਵੱਲੋਂ ਕਈ ਵਾਰੀ ਨਾਰਾਜ਼ਗੀ ਜਾਂ ਵਿਰੋਧ ਵੀ ਹੁੰਦਾ ਆ, ਪਰ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਉਹਨਾਂ ਦੀ ਸੇਫਟੀ ਵਾਸਤੇ ਆ।